ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਾ ਅਮਰੀਕਾ ਤੋਂ ਗੁਰਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਜੀ ਆਪਣਾ ਪ੍ਰੋਜੈਕਟ ਸੀਗਾ ਜੀ, ਜਿਸ ਤਰ੍ਹਾਂ ਆਪਾਂ ਵੀ ਕਰ ਰਹੇ ਸੀਗੇ ਵੀ ਸਾਖੀਆਂ ਦਾ ਸੀਗਾ ਵੀ ਜਿਹੜੇ ਸਾਖੀਆਂ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਅਲੌਕਿਕ ਨਜ਼ਾਰੇ, ਮਿਰੇਕਲਸ ਨੇ ਹੋਏ ਆ, ਚਮਤਕਾਰ ਹੋਏ ਆ, ਵੀ ਉਹ ਵੀ ਆਪਾਂ ਵੀ ਜੇ ਸੰਗਤਾਂ ਦੇ ਸਾਹਮਣੇ ਲੈ ਕੇ ਆਉਣੇ ਆ ਤੇ ਪਰਿਵਾਰਾਂ ਨੂੰ ਲੈ ਕੇ ਆਉਣਾ ਸਾਹਮਣੇ। ਪਰਿਵਾਰ ਜਿਹੜੇ ਕਿ ਵੀ ਕਾਫੀ ਵੀ ਹਾਈਲੀ ਕੁਆਲੀਫਾਈਡ ਪਰਿਵਾਰ ਤੇ ਕਾਫੀ ਵੀ ਸੁਸਾਇਟੀ ਦੇ ਵਿੱਚ ਕਾਫੀ ਨਾਂ ਰੱਖਦੇ ਆ, ਉਹ ਪਰਿਵਾਰਾਂ ਨੂੰ ਸਾਹਮਣੇ ਲੈ ਕੇ ਆਵਾਂਗੇ। ਉਹ ਪਰਿਵਾਰਾਂ ਦੇ ਨਾਲ ਆਪਾਂ ਸਾਰੇ ਦੱਸਾਂਗੇ। ਤੇ ਅੱਜ ਜਿਹੜੀ ਸਾਖੀ ਹੈ ਜੀ, one of the powerful person of UK actually ਜੀ, ਤੇ Lord Sardara Singh, Lord Sardara Singh ਦੀ ਸਾਖੀ ਹੈ ਜੀ ਉਹਨਾਂ ਦੀ। Has been given by the Lord ਦਾ, Lord ਜਿਹੜੀ ਸੀ ਨਾ position has been given by the Queen Elizabeth England ਦੀ, ਉਹਨਾਂ ਦਿੱਤੀ ਸੀ। ਤੇ ਉਹਨਾਂ ਦੀ ਸਾਖੀ ਜਿਵੇਂ ਉਹਨਾਂ ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਇੱਕ ਹਫ਼ਤਾ ਪਹਿਲਾਂ, ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਬਾਬਾ ਜੀ 28 ਸਤੰਬਰ 1963 ਨੂੰ ਇੱਕ ਰਾਤ ਪੰਜੌਰ ਰਹੇ ਸੀ, ਪੰਜੌਰ ਰਹੇ। ਉੱਥੇ ਸਰਦਾਰ ਸਰਦਾਰਾ ਸਿੰਘ ਹੋਣੀਂ ਉਸ ਮੌਕੇ ਹਾਰਟੀਕਲਚਰ ਇੰਸਪੈਕਟਰ ਸੀ ਤੇ ਆਫੀਸਰ ਲੱਗੇ ਹੋਏ ਸੀ ਤੇ ਜਿਹੜੇ ਫੁੱਲਾਂ ਨੂੰ ਸਾਰੇ ਦੇਖ ਰਹੇ ਉਹਨਾਂ ਦੇ ਅਫਸਰ ਸੀਗੇ ਜੀ ਸਾਰੇ, ਕਿੱਥੇ ਫੁੱਲ ਬੀਜਣਾ ਕਿਵੇਂ ਨਹੀਂ, ਸਾਰੇ ਆਫੀਸਰ ਸੀਗੇ ਕਾਫੀ। ਤੇ ਜਿਵੇਂ ਆਪਣਾ ਹੁੰਦਾ ਜੀ, ਇਹ ਵੀ ਸੰਤਾਂ ਦੀ ਉਸਤਤ ਦੇ ਵਿੱਚ ਸਾਰਾ ਹੁੰਦੀ ਹੈ ਜੀ। ਹਾਂਜੀ, ਸੰਤ ਕੀ ਧੂਰ ਲਾਈ ਮੇਰੇ ਮਾਥੇ, ਸੰਤ ਕੀ ਧੂਰ ਲਾਈ ਮੇਰੇ ਮਾਥੇ, ਕਿਲਬਿਖ ਦੁੱਖ ਸਗਲੇ ਮੇਰੇ ਲਾਥੇ। ਸੰਤ ਕੀ ਧੂਰ ਲਾਈ ਮੇਰੇ ਮਾਥੇ, ਕਿਲਬਿਖ ਦੁੱਖ ਸਗਲੇ ਮੇਰੇ ਲਾਥੇ। ਸਾਰੇ ਦੁੱਖ ਮੇਰੇ ਵੀ ਦੂਰ ਹੋ ਜਾਂਦੇ ਆ। ਇਹ ਹੈਗਾ ਵੀ ਆਪਣਾ 898 ਅੰਗ 'ਚ ਜਾਣ। ਹਾਂਜੀ, ਮਹਾਂਪੁਰਸ਼ਾਂ ਦੀ ਨਿੰਦਿਆ ਤਾਂ ਕਿਸੇ ਦੀ ਮਾੜੀ ਆ, ਨਿੰਦਿਆ ਤਾਂ ਵੀ ਕਿਸੇ ਦੀ ਨਹੀਂ ਕਰਨੀ ਚਾਹੀਦੀ। ਵੀ ਨਿੰਦਿਆ ਤਾਂ ਗੁਰੂ ਸਾਹਿਬ ਦਾ ਸਾਰੀ ਬਾਣੀ ਤੇ ਆਪਾਂ ਦੇਖੋ, ਗੁਰੂ ਸਾਹਿਬ ਸਾਰੀ ਗੁਰੂ ਸਾਹਿਬ ਵਿੱਚ ਭਰੇ ਪਏ ਆ ਜੀ, ਵੀ ਨਿੰਦਿਆ ਤੋਂ ਤਾਂ ਗੁਰੂ ਸਾਹਿਬ ਨੇ ਵਰਜਿਆ ਜੀ ਆਪਾਂ ਨੂੰ। ਪਰ ਆਪਣੇ ਕਈ ਲੋਕ ਆ ਜੀ, ਉਹ ਸਿਰਫ ਏਜੰਸੀਆਂ ਦੇ ਪਲਾਂਟ ਕੀਤੇ ਹੁੰਦੇ ਆ, ਉੱਥੋਂ ਵੀ ਲੈ ਕੇ ਪੈਸੇ ਲੈ ਕੇ ਉਹਨਾਂ ਨੂੰ ਨਿੰਦਣਾ ਹੀ ਹੁੰਦਾ। ਵੀ ਉਹਨਾਂ ਨੇ ਹੁੰਦਾ ਵੀ ਸਿੱਖ ਧਰਮ ਨੂੰ ਝੁਠਲਾਇਆ ਜਾਵੇ, ਕਿਵੇਂ ਝੁਠਲਾਇਆ ਜਾਵੇ, ਸਿੱਖ ਇਤਿਹਾਸ ਨੂੰ ਝੁਠਲਾਇਆ ਜਾਵੇ, ਸਾਰਿਆਂ ਨੂੰ ਉਹਨਾਂ ਨੇ ਕਰਨਾ ਦਾ, ਪਰ ਸਾਧੂਆਂ ਦੀ ਮਹਾਤਮਾ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਹਾਂ, ਮੈਂ ਉਹਨਾਂ ਵੀ ਵੀਰਾਂ ਨੂੰ ਕਹਿੰਦਾ ਵੀ ਸਾਧੂ ਮਹਾਤਮਾ ਦੀ ਨਿੰਦਿਆ ਨਾ ਕਰੋ, ਨਹੀਂ ਤਾਂ ਇਹਦੇ ਰਿਜ਼ਲਟ ਬਹੁਤ ਖਰਾਬ ਨਿਕਲਦੇ ਆ। ਹਾਂਜੀ, ਤੇ ਸਭੇ ਜੀਅ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਝ ਪਾਏ, ਦੁੱਖ ਦਰਦ ਭੰਨ ਧਰ। ਅਰਦਾਸ ਸੁਣੀ ਦਾਤਾਰ, ਹੋਈ ਸਿਸਟ ਲਿਓ ਕੰਠ ਲਗਾਏ ਆਪਣਾ ਸਭ ਹਰ। ਨਾਨਕ ਤਾ ਧਿਆਇ ਪ੍ਰਭ ਕਾ ਸਫਲ ਕਰ। ਸਭੇ ਜੀਅ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਝ ਪਾਏ, ਦੁੱਖ ਦਰਦ ਭੰਨ ਧਰ। ਅਰਦਾਸ ਸੁਣੀ ਦਾਤਾਰ, ਹੋਈ ਸਿਸਟ ਲਿਓ ਕੰਠ ਲਗਾਏ ਆਪਦਾ ਸਭ ਹਰ। ਨਾਨਕ ਤਾ ਧਿਆਇ ਪ੍ਰਭ ਕਾ ਸਫਲ ਕਰ। ਤੇ ਇਹ ਹੈਗਾ 1251 ਅੰਗ ਤੇ।
ਤੇ ਇਹ ਤੁਕ ਆ ਜੀ, ਦੇਖੋ ਸਾਰਾ ਕੁਛ ਵਿੱਚ ਆਉਂਦਾ ਵੀ ਆਪਣਾ ਵੀ ਇਹ ਚੀਜ਼ਾਂ ਤੇ ਵੀ ਆਪ ਨੂੰ ਅਮਲ ਕਰਨਾ ਚਾਹੀਦਾ ਜੀ, ਹੈ ਨਾ। ਤੇ ਵੀ ਭਾਈ ਜਦੋਂ ਉਹ ਸਮਾਂ ਹੀ ਇਸ ਤਰ੍ਹਾਂ ਦਾ ਸੀਗਾ ਜੀ, ਸਮਾਂ ਇਸ ਤਰ੍ਹਾਂ ਸੀਗਾ ਜੀ, ਉਦੋਂ ਬਾਬਾ ਜੀ ਨੇ ਭਾਣਾ ਵਰਤਾਇਆ ਜੀ, ਜਦੋਂ ਉੱਥੇ ਵੀ ਲੋਕਾਂ ਦੇ ਵੀ ਦਿਲ ਟੁੱਟ ਕੇ, ਜਿਹੜੇ ਸੰਗੀ ਸੀ ਉਹ ਬਹੁਤ ਅਪਸੈਟ ਹੋਏ ਜੀ ਸੰਗੀ ਸਾਰੇ, ਵੀ ਇਹ ਗੱਲ ਕਿਵੇਂ ਹੋ ਗਈ, ਇੱਕਦਮ ਹੀ ਹੋ ਗਈ ਨਾ ਜੀ ਗੱਲ, ਪਤਾ ਨਹੀਂ ਲੱਗਿਆ ਇਹ ਗੱਲ। ਹਾਂਜੀ। ਤੇ ਜਿਹੜੇ ਸਰਦਾਰ ਸਰਦਾਰਾ ਸਿੰਘ ਜੀ ਉਸ ਮੌਕੇ ਨਾ ਜੀ ਹਾਰਟੀਕਲਚਰ ਆਫੀਸਰ ਲੱਗੇ ਹੋਏ ਸੀ ਜੀ, ਤੇ ਵੀ ਉਹ ਆਪਣਾ ਉੱਥੇ ਵੀ ਆਪਣੇ art of practice of garden cultivation and management, ਵੀ ਉਹ ਵੀ ਸਾਰੇ ਕਿਵੇਂ ਕਰਾਉਣਾ ਸੀ ਕਿਵੇਂ ਨਹੀਂ, ਐਟ ਪੰਜੌਰ ਗਾਰਡਨ 1963, 1963 ਦੇ ਵਿੱਚ ਲੱਗੇ ਹੋਏ ਸੀ। Then he moved to UK and serve as a custom officer at Heathrow Airport, London. Heathrow Airport London ਦੇ ਵਿੱਚ ਉਹ ਪਹਿਲੇ ਸਿੱਖ ਮੈਂ ਦੇਖਿਆ ਜੀ ਕਸਟਮ ਆਫੀਸਰ ਸੀਗੇ, ਪਹਿਲੇ ਸਿੱਖ ਕਸਟਮ ਆਫੀਸਰ, ਕਿਉਂਕਿ ਮੈਂ 77 ਚ ਰਹਿ ਗਿਆ ਸੀ। ਤੇ ਵੀ ਉਹ ਵੀ ਉਸ ਮੌਕੇ at that time he was custom officer. ਮੈਂ ਉਹਨਾਂ ਨੂੰ ਦੇਖਦਾ ਹੁੰਦਾ ਸੀ ਵੀ ਸਰਦਾਰ ਬੰਦੇ ਵੀ ਆਫੀਸਰ ਸੀਗੇ, ਵੀ ਬੈਜ ਲੱਗੇ ਹੁੰਦੇ ਸੀ ਉੱਥੇ ਹੁੰਦੇ ਸੀ ਵੀ ਚੈੱਕ ਕਰਦੇ ਕਸਟਮ ਆਫੀਸਰ ਅਤੇ ਉੱਥੇ ਸੀਗੇ। Was known as Pride of Sikhs at that time. ਉਹਨਾਂ ਸਾਰਿਆਂ ਨੂੰ ਪ੍ਰਾਈਡ ਆਫ ਸਿੱਖਸ ਕਹਿੰਦੇ ਸੀ ਐਟ that time, ਕਹਿ ਰਹੇ ਸੀ ਵੀ ਸਿੱਖਾਂ ਦਾ ਮਾਣ ਆ, ਸਿੱਖਾਂ ਦਾ ਮਾਣ ਆ ਜੀ। After retirement as a custom officer in 1998, 1998 ਵਿੱਚ ਉਹ ਕਸਟਮ ਆਫੀਸਰ ਤੋਂ ਰਿਟਾਇਰ ਹੋ ਗਏ ਸੀ। He became a life Chamber of Commerce and hold a title of lordship, hold a title of lordship ਦਾ ਖਿਤਾਬ ਲੈ ਲਿਆ ਸੀ ਉਹਨਾਂ ਨੇ। ਅਤੇ ਉਹ ਜਿਹੜੇ ਸੀ ਨਾ ਖਿਤਾਬ ਲੈ ਕੇ ਉਹ ਉੱਥੇ ਵੀ ਆਪਣਾ ਫਿਰ ਰਾਣੀ ਕੋਲ ਲੈ ਲਿਆ ਸੀ, ਫਿਰ ਉੱਥੇ ਵੀ ਉਹ ਕਰਦੇ ਰਹੇ। And actually he is a successful businessman as well. He got lots of properties. ਉਹਨਾਂ ਕੋਲ ਪ੍ਰਾਪਰਟੀਆਂ ਬਹੁਤ ਆ ਤੇ ਕਾਫੀ ਵੀ ਦਾਨੀ ਵੀ ਆ ਸਾਰੇ ਪਾਸੇ, ਕਿਤੇ ਵੀ ਜਾਣਾ ਹੁੰਦਾ ਉੱਥੇ ਆਪਦੇ ਵੀ ਉਹ ਸਾਦੇ ਉਹਨਾਂ ਨੂੰ ਸਾਰੇ ਪਾਸੇ ਆ, ਸਾਦੇ ਸਾਰੇ ਪਾਸੇ ਸਾਦੇ ਆ। ਉਹ ਫਿਰ ਉੱਥੇ ਜਾ ਕੇ ਨਾ ਜੀ ਫਿਰ ਉੱਥੇ ਆਪਣਾ ਵੀ ਆਪਦੇ ਵੀ ਆਪਣੇ ਦੇ ਕੇ ਆਉਂਦੇ ਆ ਜੀ, ਵੀ ਪੈਸੇ ਦੇ ਕੇ ਆਉਂਦੇ ਆ, ਹੋਰ ਆ ਵੀ ਸਾਰੇ ਕਰਦੇ ਆ ਜੀ, ਹੈਂ। ਤੇ ਉਸ ਮੌਕੇ ਜੀ ਆਪਣਾ ਵੀ ਇਹ ਕਸਟਮ ਆਫੀਸਰ ਦੇ 1963 ਦੇ ਵਿੱਚ ਸੈਪਟੰਬਰ, ਬਾਬਾ ਜੀ ਉੱਥੇ ਪਹੁੰਚੇ ਸੀ ਜੀ 28 ਸਤੰਬਰ 1963 ਨੂੰ ਜੀ। ਬਾਬਾ ਜੀ ਆਏ ਸੀ, ਸੋਲਨ ਤੋਂ ਆਏ ਸੀ ਬਾਬਾ ਜੀ ਉਸ ਮੌਕੇ ਨਾ, ਸੋਲਨ ਤੋਂ ਆਏ ਸੀ। ਤੇ 28 ਸਤੰਬਰ 1963 ਨੂੰ ਨਾਨਕਸਰ ਵੀ ਪਹੁੰਚਿਆ, ਵੀ ਉੱਥੇ ਵੀ ਉਹਨਾਂ ਸੰਗਤਾਂ ਵੱਲੋਂ ਵੀ ਉੱਥੇ ਪਹੁੰਚੇ ਸੀ ਜੀ। ਵਾਪਸੀ ਤੇ ਸੋਲਨ ਤੋਂ ਵਾਪਸੀ ਤੇ ਆਏ ਸੀ, ਜੋ ਨਾਨਕਸਰ ਨੂੰ ਜਾ ਰਹੇ ਸੀ, ਸੋਲਨ ਤੋਂ ਬਾਬਾ ਜੀ ਵਾਪਸੀ ਤੇ ਉੱਥੇ ਰੁਕੇ ਸੀ। ਦੇਖੋ ਜੀ, ਅਜੀਬ ਗੱਲਾਂ ਵਾਪਰੀਆਂ ਉੱਥੇ।
ਅਜੀਬ ਗੱਲਾਂ ਕੀ ਵਾਪਰੀਆਂ ਦੇਖੋ। ਪੰਜੌਰ ਗਾਰਡਨ ਵਿਖੇ ਰੁਕੇ ਸੀ ਬਾਬਾ ਜੀ, ਇੱਕ ਰਾਤ ਰੁਕੇ ਸੀ ਉੱਥੇ, ਰੁਕੇ ਸੀ ਬਾਬਾ ਜੀ ਸ਼ੀਸ਼ ਮਹਿਲ ਦੇ ਵਿੱਚ। ਉਹਨਾਂ ਨੂੰ ਬਾਬਾ ਜੀ ਨੂੰ ਵੀ ਉੱਥੇ ਵੀ ਠਹਿਰਾਇਆ ਗਿਆ ਸੀ। ਹਾਂ, ਵੀ ਉੱਥੇ ਆਪਣਾ ਉਹ ਠਹਿਰੇ ਸੀ ਤੇ ਵੀ ਉਸ ਮੌਕੇ ਭਾਈ ਕੇਹਰ ਸਿੰਘ ਜੀ ਵੀ ਨਾਲ ਸੀ ਬਾਬਾ ਜੀ, ਭਾਈ ਕੇਹਰ ਸਿੰਘ ਜੀ ਵੀ ਨਾਲ ਸੀ ਜੀ, ਉੱਥੇ ਨਾਲ ਸੀਗੇ ਸਾਰੇ। ਤੇ ਮਾਧੋ ਸਾਧੂ ਜਨ ਦੇਹ ਮਿਲਾਈ, ਮਾਧੋ ਸਾਧੂ ਜਨ ਦੇਹ ਮਿਲਾਈ, ਦੇਖ ਦਰਸ ਸਭ ਪਾਪ ਸਭ ਨਾਸੇ, ਪਵਿੱਤਰ ਪਦਮ ਪਦ ਪਾਏ। ਇਹ ਹੈਗੇ ਆ 1178 ਕਿਤੇ ਵੀ ਮਾਧੋ ਸਾਧੂ ਜਨ ਦੇਹ, ਗੁਰੂ ਸਾਹਿਬ ਹੀ ਆਪ ਹੀ ਮਿਲਾਉਂਦੇ ਆ ਜੀ, ਇਹੋ ਜਿਹੇ ਪੂਰਨ ਮਹਾਂਪੁਰਸ਼ਾਂ ਨੂੰ ਆਪ ਮਿਲਾਉਂਦੇ ਆ। ਅਤੇ ਮਹਾਂਪੁਰਸ਼ ਵੀ ਉਹ ਹੁੰਦੇ ਆ ਜਿਨ੍ਹਾਂ ਦਾ ਤਿਆਗ ਹੁੰਦਾ ਜੀ, ਜੜ ਤੇ ਚੇਤਨ ਮਾਇਆ ਤੋਂ ਤਿਆਗ ਹੁੰਦਾ, ਜੜ ਤੇ ਚੇਤਨ ਮਾਇਆ ਤੋਂ। ਤੇ ਪੈਸੇ ਤੋਂ ਵੀ ਤਿਆਗ ਹੁੰਦਾ। ਵੀ ਬਾਬਾ ਜੀ ਬਚਨ ਸੀ, ਮੈਂ ਰੋਜ਼ ਹੀ ਦੱਸਦਾ ਹੁੰਦਾ, ਦੋ ਸ਼ਰਤਾਂ ਸੀ, ਇਸਤਰੀ ਤੋਂ ਮਾਤਾ ਤੇ ਪੈਸੇ ਤੋਂ ਗਊ ਦਾ ਹੱਡ। ਵੀ ਬਿਲਕੁਲ ਇਹ ਚੀਜ਼ ਸੀ ਜਿਹਦੇ ਕੋਲ ਬਾਬਾ ਜੀ ਬਚਨ ਕਰ, ਗੁਰੂ ਸਾਹਿਬ 'ਚ ਵੀ ਆਉਂਦਾ ਜੀ, ਤੇ ਗੁਰੂ ਸਾਹਿਬ 'ਚ ਆਉਂਦਾ, ਤੇ ਮਾਇਆ ਹੋਏ ਨਾਗਣੀ ਜਗਤ ਰੇ ਲਪਟਾਈ, ਮਾਇਆ ਹੋਏ ਨਾਗਣੀ ਜਗਤ ਰੇ ਲਪਟਾਈ, ਇਸ ਦੀ ਜੋ ਸੇਵਾ ਕਰੇ ਤਿਸੀ ਕੋ ਫਿਰ ਖਾਏ। ਜਿਹੜਾ ਇਹਦੀ ਸੇਵਾ ਕਰੇ ਉਹਨੂੰ ਖਾਂਦੀ ਹੈ ਫਿਰ। 510 ਅੰਗ ਤੇ ਮਾਇਆ ਹੋਏ ਨਾਗਣੀ ਜਗਤ ਰੇ ਲਪਟਾਈ, ਜਿਸ ਦੀ ਸੇਵਾ ਕਰੇ ਤਿਸੀ ਕੋ ਫਿਰ ਖਾਏ, 510 ਅੰਗ ਤੇ। ਫਿਰ ਉਸ ਮੌਕੇ ਜੀ ਫਿਰ ਆਪਣੇ ਪੰਜੌਰ ਗਾਰਡਨ 'ਚ ਵਿਸਰਾਮ ਬਾਬਾ ਜੀ ਦਾ ਸੀ। ਤੇ 4 ਵਜੇ ਤੜਕੇ ਫਿਰ ਵੀ ਉੱਥੇ ਬਾਬੇ ਦੇ ਸੀਸ ਮਹਿਲ ਸੀ, 4 ਵਜੇ ਭਾਈ ਕੇਹਰ ਸਿੰਘ ਜੀ ਹੋਣਾਂ ਨੇ ਵੀ ਉੱਥੇ ਵੀ ਕੀਰਤਨ ਸ਼ੁਰੂ ਕਰਤਾ ਸੀ। ਸੰਗਤਾਂ ਆ ਗਈਆਂ ਸੀ, ਬਹੁਤ ਆ ਗਈਆਂ ਸੀ, ਉੱਥੇ ਕੀਰਤਨ ਸ਼ੁਰੂ ਕਰਤਾ ਸੀ। ਤੇ 7 ਵਜੇ ਦੇ ਕਰੀਬ ਉੱਥੇ ਬਾਬਾ ਜੀ, ਫਿਰ ਬਾਬਾ ਜੀ ਨੇ ਦਰਸ਼ਨ ਦਿੱਤੇ ਸੀ। ਇੱਕ ਆਰਜੀ ਨਾ ਬਣਾਇਆ ਸੀ ਸੱਚਖੰਡ। ਉੱਥੇ ਫਿਰ ਪਰਦਾ, ਫਿਰ ਜਦੋਂ ਪਰਦਾ ਚੱਕ ਗੁਰੂ ਬਾਬਾ ਜੀ ਦੇ ਹੁਕਮਨਾਮਾ ਲਿਆ, ਹੁਕਮਨਾਮਾ ਦੇ ਕੇ ਫਿਰ ਬਾਬਾ ਜੀ ਨੇ ਸੰਗਤਾਂ ਨੂੰ ਫਿਰ ਵੀ ਬਚਨ ਬਿਲਾਸ ਕੀਤੇ ਜੀ। ਹਾਂ, ਤੇ ਵੀ ਉਸ ਮੌਕੇ ਜੀ ਹੋਇਆ ਸੀ ਬੜੀ ਤੇ ਉਸ ਮੌਕੇ ਵੀ ਕਾਫੀ ਉਦਾਸੀ ਦੇ ਵਿੱਚ ਜਾ ਰਿਹਾ ਸੀ ਸਾਰਾ ਜੀ। ਵੀ ਇਹ ਹੁੰਦਾ ਜੀ, ਸੇਵਕ ਕੀ ਓੜਕ ਨਿਭੀ ਪ੍ਰੀਤ, ਆਪਦੇ ਸੇਵਕ ਦੇ ਨਾਲ ਨਿਭਣੀ ਚਾਹੀਦੀ ਹੈ। ਸੇਵਕ ਭਾਈ ਕੇਹਰ ਸਿੰਘ ਨੇ ਧਾਰਨਾ ਲਾਈ ਸੀ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵ ਆਪਣਾ ਤੇ ਚਲਤੇ ਰੱਖ ਚੀਤ, ਜੀਵਤ ਸਾਹਿਬ ਆਪਣਾ ਚਲਤੇ ਰੱਖ ਚੀਤ। ਇਹ ਆਪਣਾ 1000 ਅੰਗ ਤੇ ਆ। ਭਾਈ ਕੇਹਰ ਸਿੰਘ ਨੇ ਧਾਰਨਾ ਵੀ ਲਾਈ ਹੋਈ ਸੀ ਇਹ, ਤੇ ਵਿਛੋੜੇ ਦੀ ਵੀ ਧਾਰਨਾ ਬਹੁਤ ਚੱਲਦੀਆਂ ਸੀ। ਫਿਰ ਬਾਬਾ ਜੀ ਨੇ ਜੀ ਉਸ ਮੌਕੇ ਜਦੋਂ ਦਰਸ਼ਨ ਤੇ, ਮੈਂ ਸਾਖੀ ਲੰਮੀ ਨਹੀਂ ਪਾਉਂਦਾ, ਮੈਂ ਟੈਲੀਫੋਨ ਨੰਬਰ ਵੀ ਦਊਂ, ਸਰਦਾਰ ਸਾਹਿਬ ਦਾ ਟੈਲੀਫੋਨ ਨੰਬਰ ਵੀ ਦਊਂਗਾ, ਤੁਸੀਂ ਫੋਨ ਵੀ ਕਰ ਸਕਦੇ ਹੋ। ਫਿਰ ਬਾਬਾ ਜੀ ਨੇ ਦਰਸ਼ਨ ਦਿੱਤੇ ਤੇ ਉਹ 7 ਵਜੇ ਉੱਥੇ ਮਾਲੀ ਸੀਗਾ ਜੀ, ਉੱਥੇ ਦਾ ਜੀ ਮਾਲੀ ਸੀਗਾ ਜੀ, ਉਹ ਮਾਲੀ ਜਿਹੜਾ ਸੀ ਨਾ ਜੀ ਉੱਥੇ ਰਾਮ ਸਰੂਪ ਮਾਲੀ ਸੀ। ਰਾਮ ਸਰੂਪ ਮਾਲੀ ਵੀ ਉਹ ਕਾਫੀ ਸ਼ਰਧਾਵਾਨ ਸੀ ਮਾਲੀ, ਤੇ ਰਾਮ ਸਰੂਪ ਮਾਲੀ ਨੇ ਵੀ ਬਾਬੇ ਦੀ ਬਹੁਤ ਸੇਵਾ ਕੀਤੀ ਉੱਥੇ। ਤੇ ਉੱਥੇ ਜੀ ਇੱਕ ਪੌੜੀਆਂ ਤੇ ਮੈਂ, ਇਹ ਦੇਖੋ ਜੀ ਇਤਿਹਾਸਕ ਚੀਜ਼ ਦੱਸਣ ਲੱਗਿਆ।
ਪੌੜੀਆਂ ਤੇ ਪਲਾਸਟਰ ਕੀਤਾ ਹੋਇਆ ਸੀ। ਮਾਲੀ ਰਾਮ ਸਰੂਪ ਮਾਲੀ ਬਾਬਾ ਜੀ ਨੂੰ ਜਾਣ ਕੇ ਉਸ ਪਾਸੇ ਲੈ ਕੇ ਗਿਆ, ਜਾਣ ਕੇ ਉਸ ਪਾਸੇ ਲੈ ਕੇ ਗਿਆ ਵੀ ਇਹ ਪੌੜੀਆਂ ਦੇ ਉੱਤੇ ਤਾਜ਼ਾ ਪਲਾਸਟਰ ਕੀਤਾ ਸੀ। ਬਾਬਾ ਜੀ ਨੇ ਜਦੋਂ ਉੱਤੇ ਚਰਨ ਰੱਖੇ ਬਾਬਾ ਜੀ ਨੇ ਪੌੜੀਆਂ ਤੇ, ਬਾਬਾ ਜੀ ਕਹਿੰਦੇ ਵੀ ਰਾਮ ਸਰੂਪ, ਇਹ ਤਾਂ ਵੀ ਗਿੱਲੀਆਂ ਪੌੜੀਆਂ। ਉਹ ਕਹਿੰਦੇ ਬਾਬਾ ਜੀ, ਮੈਂ ਵੀ ਇਸ ਤੁਹਾਡੀ ਨਿਸ਼ਾਨੀ ਦੇ ਤੌਰ ਤੇ ਮੈਂ ਜਾਣ ਕੇ ਲੈ ਕੇ ਆਇਆ ਸੀ। ਫਿਰ ਉਹਨਾਂ ਨੇ ਫੁੱਲਾਂ ਦੀਆਂ ਕਲੀਆਂ, ਫਿਰ ਉਹ ਤੋਂ ਬਾਅਦ ਨਾ ਫਿਰ ਉਸ ਜਿਹੜੀ ਗਿੱਲੀ ਜਗ੍ਹਾ ਸੀ ਜਿੱਥੇ ਬਾਬਾ ਜੀ ਚਰਨ ਰੱਖੇ ਸੀ, ਉੱਥੇ ਉਹਨੇ ਫੁੱਲਾਂ ਦੀਆਂ ਕਲੀਆਂ ਫਿਰ ਉੱਥੇ ਰੱਖਤੀਆਂ ਸੀ ਵੀ ਕੋਈ ਹੋਰ ਨਾ ਖਰਾਬ ਹੋਵੇ। ਦੇਖੋ ਜੀ ਕਿੰਨੀ ਵੱਡੀ ਗੱਲ ਹੈ। ਤੇ ਉੱਥੇ ਸਰਦਾਰ ਸਰਦਾਰਾ ਸਿੰਘ ਜੀ ਉੱਥੇ ਕੰਮ ਕਰਦੇ ਸੀਗੇ ਤੇ ਐਜ ਏ ਹਾਰਟੀਕਲਚਰ ਆਫੀਸਰ ਤੇ ਉੱਥੇ ਸੀਗੇ, ਤੇ ਉਹਨਾਂ ਨੇ ਦਰਸ਼ਨ ਨਹੀਂ ਸੀ ਕੀਤੇ ਬਾਬਾ ਜੀ। ਉਹ ਕਹਿੰਦੇ ਜਦੋਂ ਮੈਨੂੰ ਪਤਾ ਲੱਗਿਆ ਵੀ ਕਲੇਰਾਂ ਦੇ ਸੰਤ ਆਏ ਆ ਇੱਥੇ, ਕਲੇਰਾਂ ਦੇ ਸੰਤ ਆਏ, ਕਹਿੰਦੇ ਮੈਂ ਵੀ, ਮੇਰੀ ਕਿਉਰਿਓਸਿਟੀ ਹੋਈ, ਮੈਂ ਕਿਹਾ ਮੈਂ ਵੀ ਜਾ ਕੇ ਵੀ ਦਰਸ਼ਨ ਮੇਲਾ ਕਰਾਂ ਬਾਬਾ ਜੀ ਦਾ। ਤੇ ਮੈਂ ਵੀ ਕਹਿੰਦੇ ਜੀ ਫਿਰ ਉੱਥੇ ਚਲਿਆ ਗਿਆ, ਦਰਸ਼ਨ ਮੇਲਾ ਕਰਨ ਗਿਆ। ਫਿਰ ਉੱਥੇ ਵੀ ਇਹ ਜਗਰਾਉਂ ਦੇ ਨਾ ਸਰਦਾਰ ਚਰਨ ਸਿੰਘ ਬਲਵੰਤ ਸਿੰਘ ਤੇ ਵੀ ਆਪਣਾ ਉਹ ਅਨਾਰਕਲੀ ਬਾਜ਼ਾਰ ਦੇ ਵਿੱਚ ਨਾ ਜੋ ਹੁੰਦੇ ਸੀ, ਹੁਣ ਵੀ ਮੇਰਾ ਖਿਆਲ ਉਹਨਾਂ ਦੀ ਦੁਕਾਨਾਂ ਹੋਣਗੀਆਂ ਸ਼ਾਇਦ, ਵੀ ਉਹਨਾਂ ਦੇ ਲੜਕੇ ਸੀ ਚਰਨ ਸਿੰਘ ਬਲਵੰਤ ਸਿੰਘ ਦੇ। ਤੇ ਨਾਨਕਸਰ ਕਦੇ ਘੱਟ ਗਏ ਸੀ ਜੀ ਉਹ, ਕਿਉਂਕਿ ਉਧਰ ਬਾਹਰ ਹੀ ਜ਼ਿਆਦਾ ਰਹੇ ਸੀ। ਉੱਥੇ ਜਦੋਂ ਇਹਨਾਂ ਦੇਖਿਆ ਜੀ, ਸੋਚ ਸੁਣੀ ਬਾਬਾ ਜੀ ਦੀ, ਤੇ ਵੀ ਉੱਥੇ ਵੀ ਆਏ ਤੇ ਬਾਬਾ ਜੀ ਆਏ ਤੇ ਉੱਥੇ ਵੀ ਉਹ ਕਹਿੰਦੇ ਵੀ ਮੈਂ ਵੀ ਦਰਸ਼ਨ ਮੇਲਾ ਕਰਨਾ। ਤੇ ਬਚਨ ਬੜਾ ਸੁਣਦੇ ਰਹੇ। ਪੜ੍ਹੇ ਲਿਖੇ ਬੰਦਾ ਜਿਹੜਾ ਹੁੰਦਾ ਨਾ, ਇਨਸਾਨ ਪੜ੍ਹਿਆ ਲਿਖਿਆ ਹੁੰਦਾ, ਕੁਆਲੀਫਾਈਡ ਬੰਦਾ ਹੁੰਦਾ ਜੀ, ਉਹ ਚੀਜ਼ ਟਰਾਈ ਟੂ ਗੈਟ ਸਮਥਿੰਗ ਹੈ ਨਾ, ਵੀ ਉਹ ਕਰਦਾ ਹੁੰਦਾ ਵੀ ਇਹ ਕੀ ਚੀਜ਼ ਇੱਥੋਂ ਮੇਰੇ ਮਿਲਦੀ ਹੈ। ਉਹਨਾਂ ਨੇ ਵੀ ਦੇਖਿਆ ਤੇ ਉਹਨਾਂ ਨੇ ਵੀ ਸਾਰੀ ਚੀਜ਼ ਦੇਖੀ। ਦੇਖੇ ਜੀ ਉਹਨਾਂ ਦੇ ਉਸ ਮੌਕੇ ਬਾਬਾ ਉਹ ਦੱਸ ਰਹੇ ਆ ਜੀ, ਆਪ ਸਰਦਾਰ ਸਾਹਿਬ ਦੱਸ ਰਹੇ, ਤੁਸੀਂ ਆਪ ਵੀ ਫੋਨ ਕਰ ਲੈਣਾ, ਮੇਰਾ ਜ਼ਿਕਰ ਕਰ ਦੇਣਾ, ਦੱਸ ਦੇਣਗੇ ਸਾਰਾ। ਉੱਥੇ ਨਾ ਇੱਕ 28 ਸਤੰਬਰ, ਦੇਖੋ ਜੀ, 28 ਸਤੰਬਰ 1963, ਬਾਬਾ ਜੀ ਨੇ 2 ਅਕਤੂਬਰ ਨੂੰ ਨਾ ਜੀ ਬਾਬਾ ਜੀ ਨੇ ਵੀ ਤੇ ਮਹੀਨਾ ਤੀਆਂ ਦਾ ਹੁੰਦਾ ਸਤੰਬਰ ਦਾ, ਤੇ ਆਪਣੇ ਤੀਆਂ ਦਾ ਮਹੀਨਾ ਸੀ, ਤੇ 28 ਸਤੰਬਰ ਨੂੰ 1963 ਨੂੰ ਤੇ ਬਾਬਾ ਜੀ ਨੇ ਉੱਥੇ ਵੀ ਆਪਣਾ ਚਰਨ ਪਾਏ ਸੀ। ਤੇ 29 ਤਰੀਕ ਨੂੰ ਬਾਬਾ ਜੀ ਨੇ ਉੱਥੇ ਵਾਪਸ ਜਾਣਾ ਸੀ। ਉਸ ਮੌਕੇ ਉੱਥੇ ਵੱਡੇ ਵੱਡੇ ਸਰਦਾਰ ਆ ਗਏ ਸੀ। ਉੱਥੇ ਗੁਰਨਾਮ ਸਿੰਘ, ਇੱਥੇ ਗੱਲ ਆਉਂਦੀ ਹੈ ਜੀ, ਸੁਣਨਾ ਜੀ। ਉੱਥੇ ਗੁਰਨਾਮ ਸਿੰਘ ਤੀਰ ਬਾਬਾ ਜੀ ਸ਼ਰਧਾਲੂ ਸੀ, ਉਹ ਆ ਗਿਆ ਤੇ ਉੱਥੇ ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ। ਤੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਕਹਿੰਦੇ ਵੀ ਕੈਰੋਂ ਦੀ ਕੁਰਸੀ ਮੈਨੂੰ ਵੀ ਬਾਬਾ ਜੀ ਬਚਨ ਬਸ ਕਰਦੇ ਰਹੇ ਸੀ, ਕਹਿੰਦਾ ਵੀ ਬਾਬਾ ਜੀ ਕਹਿੰਦਾ ਕੈਰੋਂ ਦੀ ਕੁਰਸੀ ਨੂੰ ਖਤਰਾ ਹੈ। ਹਾਂਜੀ, ਕਹਿੰਦਾ ਕੈਰੋਂ ਦੀ ਕੁਰਸੀ ਨੂੰ ਖਤਰਾ ਜੀ। ਪ੍ਰਤਾਪ ਸਿੰਘ ਕੈਰੋਂ, he was a CM of Punjab at that time, ਹੈ ਨਾ? ਤੇ ਉਹ ਕਹਿੰਦੇ ਵੀ ਉਹਦੀ ਕੁਰਸੀ ਨੂੰ ਖਤਰਾ। ਤੇ ਬਾਬਾ ਜੀ ਕੋਲ ਬਚਨ ਕੀਤੇ ਜੀ, Kairon government is in crisis actually. Kairon, lots of politicians are looking for his position, Kairon the position. ਕਹਿੰਦੇ ਅਤੇ ਬਾਬਾ ਜੀ ਕੋਲ ਬਚਨ ਕੀਤੇ, ਕਹਿੰਦੇ ਮੈਂ ਇਸ ਤਰ੍ਹਾਂ ਜੀ, ਕਹਿੰਦੇ ਬਾਬਾ ਜੀ ਰਿਪਲਾਈਡ that, Baba ji ਨੇ ਬਚਨ ਕੀਤੇ ਜੀ ਉਹਨੂੰ। ਬਾਬਾ ਜੀ ਕਹਿੰਦੇ, "What can I do for Kairon?" ਕਹਿੰਦੇ ਅਸੀਂ ਉਹਦਾ ਕੀ ਕਰਨਾ, we have nothing to do with Kairon actually, ਸਾਡਾ ਤਾਂ ਕੋਈ ਤਾਲੁਕ ਨਹੀਂ ਗਾ। ਕਹਿੰਦੇ because our time has come too. Baba ji ਕਹਿੰਦੇ, "My time has come too." ਮੇਰੇ ਤਾਂ ਆਪਦਾ ਟਾਈਮ ਆ ਗਿਆ। ਬਾਬਾ ਜੀ ਇਹ ਬਚਨ ਕੀਤਾ ਹੈ। And I'm already ready to depart. ਮੈਂ ਤਾਂ ਜਾਣ ਲਈ ਤਿਆਰ ਬੈਠਾ। ਬਾਬਾ ਜੀ ਇਹ ਬਚਨ ਕੀਤੇ right in front of the Sardar Sardara Singh. He was listening everything, ਸੁਣ ਰਿਹਾ ਸੀ। ਤੇ ਉਹ ਕਿਸੇ ਕੀਤਾ ਜੀ। ਫਿਰ ਕਹਿੰਦੇ ਬਾਬਾ ਜੀ ਵਿੱਚ, "I'm just waiting for ਜੀ ਹੁਕਮ। ਗੁਰੂ ਸਾਹਿਬ ਆਪਣੇ ਨਾ ਅਕਾਲ ਪੁਰਖ ਦੇ ਹੁਕਮ ਦੀ ਮੈਂ ਉਡੀਕ ਕਰਦਾ, ਜਦੋਂ ਮੈਨੂੰ ਹੁਕਮ, I'm ready to depart. ਤੇ ਅਸੀਂ ਤਿਆਰ ਬੈਠੇ ਹਾਂ ਜੀ। ਬਾਬਾ ਜੀ ਨੇ ਬਚਨ ਕੀਤੇ। ਤੇ ਉਸ ਵਕਤ ਜੀ ਜਿਹੜਾ ਸੀਗਾ ਨਾ ਵੀ ਕਾਫੀ ਵੀ ਪੋਜੀਸ਼ਨ ਕਾਫੀ, ਫਿਰ ਉਹ ਕੈਰੋਂ ਨੇ ਫਿਰ ਕੈਰੋਂ ਹੋਰ ਬਚਨ ਵੀ ਕਰਦੇ ਰਹੇ। ਫਿਰ ਉਹ ਬਾਬਾ ਜੀ ਨੇ ਅੰਦਰ ਵੀ ਚਲਾ ਗਿਆ ਤੇ ਵੀ ਆਪਣਾ ਪ੍ਰਤਾਪ ਸਿੰਘ, ਕਰਤਾਰ ਸਿੰਘ ਕਹਿਣਾ, ਪ੍ਰਤਾਪ ਸਿੰਘ ਕੈਰੋਂ ਦੀਆਂ ਗੱਲਾਂ ਕਰਨ ਲੱਗ ਗਿਆ ਜੀ। ਗੁਰਨਾਮ ਸਿੰਘ ਧੀਰ ਬਾਬੇ ਦੇ ਸ਼ਰਧਾਲੂ ਸੀ ਤੇ ਉੱਥੇ ਕਰਨ ਲੱਗ ਗਿਆ ਜੀ ਵੀ ਕਰਕੇ ਨਾ, ਤੇ ਵੀ ਬਾਬਾ ਜੀ ਕੋਲ ਬਚਨ ਬਸ ਕਰਦਾ ਰਿਹਾ ਕੈਰੋਂ ਦੀ ਕੁਰਸੀ ਨੂੰ ਇਸ ਤਰ੍ਹਾਂ ਕੈਰੋਂ ਦੇ ਪੋਲੀਟੀਸ਼ੀਅਨ। ਬਾਬਾ ਜੀ ਕਹਿੰਦੇ ਬਚਨ ਕੀਤੇ ਜੀ ਉਹਨੂੰ, ਕਹਿੰਦੇ ਕੈਰੋਂ ਨੂੰ ਅਸੀਂ ਕਿਹਾ ਸੀ ਤੂੰ ਪੰਜਾਬੀ ਲਾਗੂ ਕਰ ਦੇ, ਪੰਜਾਬੀ ਲਾਗੂ ਕਰ ਦੇ। ਕਹਿੰਦੇ ਜੇ ਪੰਜਾਬੀ ਲਾਗੂ ਕਰਦਾ ਉਹਦਾ ਕੋਈ ਲਾਗਾ ਉਹਦਾ ਕੋਈ ਹੁੰਦਾ ਨਹੀਂ ਸੀ ਵੀ ਕਹਿੰਦੇ ਆਪਣਾ ਜੇ ਕਰ ਦਿੰਦਾ ਵੀ ਉਹ ਠੀਕ ਸੀਗਾ, ਕਹਿੰਦੇ ਕਰਦਾ। ਤੇ ਵੀ ਉਹ ਬਾਬਾ ਜੀ ਇਹ ਬਚਨ ਵਾਸਤੇ ਉਹਦਾ ਕਰਦੇ ਕਿ ਤੂੰ ਜਾ ਕੇ ਸੁਨੇਹਾ ਦੇ ਦੀਂ, ਇਹ ਕਰਦੇ। ਫਿਰ 29 ਤਰੀਕ ਨੂੰ ਬਾਬਾ ਜੀ, ਦੇਖੋ ਜੀ, ਹੁਣ ਗਾਹਾਂ ਆ ਗਈ ਜੀ ਗੱਲ। 29 ਤਰੀਕ ਨੂੰ, 29 ਸਤੰਬਰ ਨੂੰ ਬਾਬਾ ਜੀ ਚੰਡੀਗੜ੍ਹ ਤੋਂ ਬਈ ਚੰਡੀਗੜ੍ਹ ਦੇ ਵਿੱਚ ਹੀ ਹੋ ਕੇ, ਪੰਜੌਰ ਗਾਰਡਨ ਤੋਂ ਹੋ ਕੇ ਤੇ ਨਾਨਕਸਰ ਜਾ ਰਹੇ ਸੀ। ਚੰਡੀਗੜ੍ਹ ਦੇ ਵਿੱਚ ਪ੍ਰਸਿੱਧ ਵਕੀਲ ਸਾਹਿਬ ਹਰਬੰਸ ਸਿੰਘ ਦੁਆਬੀਆ, ਦੁਆਬੀਆ ਸਾਹਿਬ ਤੇ ਸਰਦਾਰ ਫੂਲਾ ਸਿੰਘ ਹੁੰਦੇ ਸੀ ਉੱਥੇ, ਤੇ ਸਰਦਾਰ ਕੁਲਰਾਜ ਸਿੰਘ ਉਹ ਵਕੀਲ ਸੀ, ਉਹ ਵੀ ਬਾਬਾ ਜੀ ਸ਼ਰਧਾਲੂ ਸੀ। ਉਹਨਾਂ ਨੇ ਜੀ ਸਾਰੀ ਸੰਗਤ ਨੇ ਉੱਥੇ ਬਾਬਾ ਜੀ ਕੋਲ ਵੀ ਬੇਨਤੀ ਕੀਤੀ, ਬਾਬਾ ਜੀ ਵੀ ਇਹ ਪੂਰਨਮਾਸ਼ੀ ਜਿਹੜੀ ਹੈ ਨਾ ਵੀ ਚੰਡੀਗੜ੍ਹ ਨੂੰ ਦੇ ਦਿਓ। ਬਾਬਾ ਜੀ ਕਹਿੰਦੇ ਵੀ ਅਸੀਂ ਤਾਂ ਵੀ ਅਸੀਂ ਇੱਕ ਪਲ ਨਹੀਂ ਠਹਿਰ ਸਕਦੇ, ਅਸੀਂ ਤਾਂ ਵੀ ਨਾਨਕਸਰ ਦੇਣੀ ਆ। ਉੱਥੇ ਕਹਿੰਦੇ ਮਿਸਤਰੀ ਲਾਏ ਹੋਏ ਆ, ਮਿਸਤਰੀ ਛੁੱਟੀ ਦੇਣੀ, ਪ੍ਰਸ਼ਾਦ ਦੇ ਕੇ ਛੁੱਟੀ ਦੇਣੀ। ਮਿਸਤਰੀ ਜਦੋਂ ਜੀ ਆਪਣੇ ਮਿਸਤਰੀ ਜਾਓ ਨਾ, ਆਪਣੇ ਜਦੋਂ ਬਾਬਾ ਕੁੰਦਨ ਸਿੰਘ ਦੇ ਬਾਗ ਨੂੰ ਜਾਓ ਤੇ ਉੱਥੇ ਸਾਹਮਣੇ ਨਾ ਜੀ ਸਰਦਾਰਾਂ ਦੇ ਕਮਰੇ ਬਣਾਏ ਸੀ ਬਾਬਾ ਜੀ, ਤੇ ਸਰਦਾਰ ਦੇ ਕਮਰੇ ਸੀ, ਉੱਥੇ ਮਿਸਤਰੀ ਲਾਏ ਹੋਏ ਸੀ। ਮਿਸਤਰੀਆਂ ਨੂੰ ਬਾਬਾ ਜੀ ਨੇ ਕਹਿੰਦੇ ਛੁੱਟੀ ਦੇਣੀ। ਤੇ ਉੱਥੇ ਵੀ ਆਪਣਾ ਬਾਬਾ ਜੀ ਬਚਨ ਕਰਦੇ ਰਹੇ। ਫਿਰ ਉੱਥੇ ਵੀ ਪਹਿਲਾਂ ਸੋਲਨ ਦੇ ਬਚਨ ਵੀ ਸੀ ਬਾਬਾ ਜੀ ਨੇ, ਉਹ ਸਾਹਮਣੇ ਹੇਮਕੁੰਟ ਦੇ ਪਹਾੜ ਦਿਸਦੇ ਆ ਜੀ ਸੋਲਨ। ਤੇ ਬਾਬਾ ਜੀ ਹਜ਼ੂਰੀ ਸਾਹਿਬ ਸੀ, ਜੰਗ ਸਿੰਘ ਮਹਿਲ ਕਲਾਂ ਜੀ, ਭਾਈ ਜੰਗ ਸਿੰਘ ਮਹਿਲ ਕਲਾਂ ਸੀ। ਬਾਬਾ ਜੀ ਨੇ ਬਚਨ ਕੀਤੇ ਵੀ ਜੰਗ ਤੇ ਹੁਣ ਦਿਲ ਕਰਦਾ ਵੀ ਹੇਮਕੁੰਟ ਚਲੇ ਜਾਈਏ। ਤੇ ਉਹ ਕਹਿੰਦਾ, ਬਾਬਾ ਜੀ ਚੱਲਦੇ ਆ ਜੀ ਆਪਾਂ ਹੁਣ ਚੱਲਦੇ ਆ। ਕਿ ਬਾਬਾ ਜੀ ਕਹਿੰਦੇ ਵੀ ਆਪਾਂ ਆਪਣੇ ਵੀ ਜਿਹੜੇ ਨਾਨਕਸਰ ਜਾ ਕੇ ਨਾ ਵੀ ਆਪਾਂ ਮਿਸਤਰੀਆਂ ਨੂੰ ਛੁੱਟੀ ਦੇ ਆਈਏ। ਬਾਬਾ ਜੀ ਇਹ ਬਚਨ ਕੀਤੇ ਆ ਜੀ ਉੱਥੇ। ਜੰਗ ਸਿੰਘ ਨਾਲ ਕੀਤੇ ਜੀ। ਫਿਰ ਬਾਬਾ ਜੀ ਤੇ ਫਿਰ ਉੱਥੇ ਕਹਿੰਦੇ ਬਾਬਾ ਜੀ ਕਹਿੰਦੇ ਵੀ ਸਾਹਿਬ ਉੱਥੇ ਜਾਣਾ। ਫਿਰ ਬਾਬਾ ਜੀ ਕਹਿੰਦੇ ਸੀ ਮੈਂ ਮਿਸਤਰੀ ਲਾਇਆ, ਉਹਨਾਂ ਨੂੰ ਛੁੱਟੀ ਦੇਣਾ। ਸਰਦਾਰਾਂ ਦੇ ਕਮਰੇ ਸਰਦਾਰ ਮਜੀਠੀਆ ਸਾਹਿਬ ਦੀ ਤੇ ਸਰਦਾਰ ਅਵਤਾਰ ਸਿੰਘ ਵਕੀਲ ਹੋਣਾਂ ਦੇ ਕਮਰੇ ਸੀ ਉਹ, ਮੈਂ ਵੀ ਦੇਖਿਆ ਜੀ ਕਮਰੇ, ਉਹ ਵੀ ਕਮਰੇ ਸੀ ਉਹਨਾਂ ਦੇ ਵੀ। ਬਾਬਾ ਜੀ ਨੇ ਉਹਨਾਂ ਨੂੰ ਮਿਸਤਰੀ ਨੂੰ ਛੁੱਟੀ ਦੇਣੀ ਸੀ। ਉੱਥੇ ਮੇਰੇ ਦਾਦਾ ਜੀ ਭੁਗਤੇ ਸੀ। ਮੇਰੇ ਦਾਦਾ ਜੀ ਨੇ ਜੀ ਆਪਣਾ ਤੇ ਸੱਜੀ ਬਾਂਹ ਦੇ ਵਿੱਚ ਨਾ ਮੋਢੇ 'ਚ ਦਰਦ ਬਹੁਤ ਹੁੰਦਾ ਸੀ। ਉਹਦਾ ਹੁੰਦਾ ਨਾ ਜਦੋਂ ਦਿਲ ਹੈਗਾ, ਹਾਰਟ ਹੁੰਦਾ ਨਾ, ਖੱਬੇ ਪਾਸੇ ਹੁੰਦਾ, ਤੇ ਉਹ ਫਿਰ ਸੱਜੇ ਪਾਸੇ ਦਰਦ ਹੋਵੇ ਨਾ ਜੇ, ਉਹ ਵੀ ਹਾਰਟ ਦਾ ਫਿਰ ਵੀ ਹਾਰਟ ਅਟੈਕ ਦਾ ਖਤਰਾ ਹੁੰਦਾ ਬਹੁਤ ਜ਼ਿਆਦਾ। ਮੇਰੇ ਤਾਂ ਬਚਨ ਭੁੱਲ ਗਏ ਸੀ ਜੀ, ਮੈਨੂੰ ਵੀ ਯਾਦ ਫਿਰ ਆਇਆ। ਮੈਂ ਉਹ ਆਪਣੇ ਭਾਈ ਈਸ਼ਰ ਸਿੰਘ ਆ ਨਾ, ਇਸ ਆਪਣੇ ਸਾਈਕਲਾਂ ਵਾਲੇ ਜਗਰਾਉਂ ਤੇ ਉਹ ਰੇਲਵੇ ਕ੍ਰਾਸਿੰਗ ਤੇ ਆ ਜਿਹੜੇ, ਉਹਨਾਂ ਦੇ ਬਚਨ ਉਹਨਾਂ ਨੂੰ ਯਾਦ ਸੀ, ਉਹਨਾਂ ਨੇ ਮੈਨੂੰ ਯਾਦ ਕਰਾਏ ਸੀ ਹੁਣ। ਫਿਰ ਮੇਰੇ ਵੀ ਯਾਦ ਆ ਗਏ। ਤੇ ਮੇਰੇ ਦਾਦਾ ਜੀ ਨੇ ਜੀ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਹੁਣ ਮੈਂ ਜੀ ਵੀ ਤਿਆਰ ਹਾਂ, ਵੀ ਮੈਨੂੰ ਛੁੱਟੀ ਦੇ ਦਿਓ, ਮੈਂ ਵੀ ਮੇਰੇ ਦਰਦ ਬਹੁਤ ਹੁੰਦਾ ਜੀ, ਮੈਂ ਨਾ ਵੀ ਦਰਗਾਹ ਨੂੰ ਮੈਨੂੰ ਛੁੱਟੀ, ਮੈਂ ਜਾਣ ਨੂੰ ਤਿਆਰ ਹਾਂ। ਮੇਰੇ ਤਾਂ ਮੋਢੇ 'ਚ ਦਰਦ ਬਹੁਤ ਹੁੰਦਾ, ਬਾਬਾ ਜੀ ਨੇ ਕਿਹਾ ਮੇਰੇ ਦਾਦਾ ਜੀ। ਤੇ ਬਾਬਾ ਜੀ ਨੇ ਦੇਖੋ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇਖੋ ਕਰਾਮਾਤ, ਬਾਬਾ ਜੀ ਨੇ ਮੇਰੇ ਦਾਦਾ ਜੀ ਉਸੇ ਮੋਢੇ 'ਚ ਦੁਖਦਾ ਸੀ, ਉੱਥੇ ਬਾਬਾ ਜੀ ਨੇ ਥੱਪਾ ਮਾਰਿਆ, ਇਸ ਹੱਥ ਮਾਰਿਆ, ਕਹਿੰਦੇ ਕੋਈ ਨਾ ਡਾਕਟਰ ਸਾਹਿਬ, ਕੋਈ ਗੱਲ ਨਹੀਂ, ਕਹਿੰਦੇ ਹਲੇ ਤਾਂ ਤੁਹਾਨੂੰ ਕਿਤੇ ਬਹੁਤ ਸਮਾਂ ਪਿਆ, ਹਲੇ ਤੁਹਾਨੂੰ ਕਹਿੰਦੇ 20 ਸਾਲ ਹੋਰ ਜਾਣੇ ਨੇ ਤੁਸੀਂ। ਬਾਬਾ ਜੀ ਉਹੀ ਸੋਬਤੀ ਬਾਬਾ ਜੀ ਬਚਨ ਕਰਦੇ। ਉਹ ਕਹਿੰਦੇ ਬਾਬਾ ਡਾਕਟਰ ਸਾਹਿਬ ਹੁਣੀ ਤਿਆਰੀ ਕਰੀ ਫਿਰਦਾ, ਤਾਂ ਕਹਿੰਦੇ ਤੁਹਾਨੂੰ 20 ਸਾਲ ਹੋਰ ਤੁਸੀਂ ਇੱਥੇ ਵੀ ਤੇ ਗੁਰੂ ਘਰ ਦੀ ਸੇਵਾ ਕਰਨੀ ਹੈ। ਉਹੀ ਗੱਲ ਐਗਜ਼ੈਕਟਲੀ ਜੇ 1963 ਦੀ ਗੱਲ ਆ, ਤੇ ਸਾਡੇ ਦਾਦਾ ਜੀ 1982 ਦੇ ਵਿੱਚ ਤੇ ਵੀ ਤਕਰੀਬਨ 20 ਸਾਲ ਬਾਅਦ ਹੀ ਬਾਬਾ ਜੀ ਮੇਰੇ ਸਾਡਾ ਦਾਦਾ ਜੀ ਗਏ ਆ, ਵੀ ਗਏ ਵੀ ਉਹ ਤਰੀਕ 'ਚ ਆ, ਦੇਖੋ ਹੈਰਾਨੀ ਗੱਲ ਦੇਖੋ। ਤੇ 1 ਅਕਤੂਬਰ ਨੂੰ ਇਹ ਬਾਬਾ ਜੀ ਦੇ ਬਚਨ ਕੀਤੇ ਆ ਜੀ ਨਾਨਕਸਰ 1 ਅਕਤੂਬਰ ਨੂੰ, ਤੇ ਸਾਡੇ ਦਾਦਾ ਜੀ 2 ਅਕਤੂਬਰ 1982 ਨੂੰ ਗਏ ਦਰਗਾਹ ਨੂੰ। ਇਹ ਬਹੁਤ ਕਰਾਮਾਤਾਂ ਦੀ ਗੱਲ ਹੁੰਦੀ ਹੈ। ਹਾਂ, ਤੇ ਫਿਰ ਨਾ ਜੀ ਉੱਥੇ ਫਿਰ ਬਾਬਾ ਜੀ ਕਹਿੰਦੇ ਛੁੱਟੀ ਦੇ ਕੇ ਆਉਣੀ, ਫਿਰ ਬਾਬਾ ਜੀ ਉੱਥੇ ਸੀ। ਫਿਰ ਬਾਬਾ ਜੀ ਨੇ 2 ਅਕਤੂਬਰ ਦੀ ਪੂਰਨਮਾਸ਼ੀ ਨਾਨਕਸਰ ਕਰਨੀ ਸੀ, ਨਾਨਕਸਰ ਕਰਨੀ ਸੀ 2 ਅਕਤੂਬਰ ਦੀ ਪੂਰਨਮਾਸ਼ੀ। ਪੂਰਨਮਾਸ਼ੀ ਤੇ ਤਾਂ ਫਿਰ ਬਾਬਾ ਜੀ ਨੇ ਸਾਰੇ ਖੁਲਾਸੇ ਕਰਤੇ, ਬੰਦ ਕਰਤੇ। ਇਹੀ ਸਾਡੀ ਦੀਵਾਲੀ ਹੈ, ਇਹੀ ਸਾਡਾ ਦੁਸਹਿਰਾ, ਯਾਦ ਰੱਖਿਓ, ਭੁੱਲਿਓ ਨਾ। ਇਹੀ ਸਾਡੀ ਦੀਵਾਲੀ ਹੈ, ਇਹੀ ਸਾਡਾ ਦੁਸਹਿਰਾ। ਤੇ ਉਸ ਤੋਂ ਬਾਅਦ ਲੀਪ ਦਾ ਸਾਲ ਸੀਗਾ ਜੀ ਇੱਕ ਵੀ ਆਉਂਦਾ ਸੀਗਾ, ਵੀ ਲੀਪ ਦਾ ਸਾਲ ਸੀਗਾ, ਉਹ ਇੱਕ ਮਹੀਨਾ ਵੱਧਦਾ ਸੀ। ਤੇ ਫਿਰ ਬਾਬੇ ਵੀ ਆਹੀ ਸਾਡੀ ਦੀਵਾਲੀ, ਉਦੋਂ ਰੌਲਾ ਸੀ ਦੀਵਾਲੀ ਤੇ ਦੁਸਹਿਰੇ ਦਾ। ਬਾਬਾ ਜੀ ਕਹਿੰਦੇ ਇਹੀ ਸਾਡੀ ਦੀਵਾਲੀ ਹੈ, ਇਹੀ ਦੁਸਹਿਰਾ। ਜਿੱਦਣ ਬਾਬਾ ਜੀ ਦਾ 10ਵਾਂ ਦਿਨ ਸੀ, ਉਦੋਂ ਦੀਵਾਲੀ ਸੀ। ਤੇ ਬਾਬਾ ਜੀ ਫਿਰ ਸਾਡੇ ਕਹਿੰਦੇ ਅਸੀਂ ਕੀ ਕਰੀਏ, ਸਾਡੇ ਕਹਿੰਦੇ ਕੋਟਾ ਥੋੜ੍ਹਾ, ਸਾਡਾ ਵੀ ਸੌਦਾ ਬਹੁਤ ਵਿਕਦਾ, ਪਰ ਨਿਰੰਕਾਰ ਨੇ ਸਾਨੂੰ ਕੋਟਾ ਬਹੁਤ ਥੋੜ੍ਹਾ ਲਾਇਆ, ਥੋੜ੍ਹਾ ਲਾਇਆ, ਕੋਟਾ ਬਹੁਤ ਥੋੜ੍ਹਾ, ਇਹ ਵੀ ਬਚਨ ਕੀਤੇ। ਫਿਰ ਬਾਬਾ ਜੀ ਇਹ ਵੀ ਬਚਨ ਕੀਤੇ ਜੀ ਖੜ੍ਹ ਕੇ, ਵੀ ਉਹ ਟੇਪ ਕੀਤੇ ਹੋਏ ਆ ਜੀ ਬਚਨ, ਤੁਸੀਂ ਸੁਣੋ ਤੁਸੀਂ ਬਾਬਾ ਜੀ ਦੇ, ਵੀ ਜੇ ਕਿਸੇ ਨਾਨਕਸਰ ਸੰਭਾਲਣਾ ਸੰਭਾਲੋ, ਵੀ ਕਹਿੰਦੇ ਸੰਭਾਲਣਾ ਸੰਭਾਲੋ, ਵੀ ਅਸੀਂ ਇਹ ਵੀ ਦੇ ਦਿੰਦੇ ਹਾਂ ਤੇ ਵੀ ਪੰਜ ਸੱਤ ਹੋਰ ਵੀ ਬਣਾ ਦੇ। ਸਾਹਿਬ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਵੀ ਇਹ ਬਚਨ ਕਈ ਵਾਰੀ ਨਾਨਕਸਰ ਸੁਣਾਇਆ ਇਸ ਸਟੇਜ ਤੇ।
ਵੀ ਅਸੀਂ ਹੋਰ ਵੀ ਬਣਾ ਦਿੰਦੇ ਹਾਂ, ਪਰ ਸਾਡੀਆਂ ਦੋ ਸ਼ਰਤਾਂ ਕੀ ਸੀ? ਇਸਤਰੀ ਨੂੰ ਮਾਤਾ ਮਾਤਾ ਸਮਾਨ ਤੇ ਪੈਸੇ ਨੂੰ ਗਊ ਦਾ ਹੱਡ। ਹਾਂ, ਵੀ ਹੁਣ ਇਹ ਚੀਜ਼ ਤੇ ਕਹਿੰਦੇ ਬਾਬਾ ਜੀ ਨੇ ਪਹਿਰਾ ਦਿੱਤਾ ਸੀ ਬਾਬਾ ਜੀ। ਫਿਰ ਬਾਬਾ ਜੀ ਅਖੀਰੀ ਜੀ ਤੇ ਉੱਥੇ ਇਹ ਵੀ ਹੋ ਰਹੀ, ਮੇਰੇ ਪਿਤਾ ਜੀ ਨੇ ਜੀ ਉਸ ਮੌਕੇ ਅਕਤੂਬਰ ਦੀ ਸੀ ਪੂਰਨਮਾਸ਼ੀ। ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਜਾਣ ਕੇ ਦੱਸਣ ਲੱਗਿਆ ਇਹ ਚੀਜ਼, ਮੈਨੂੰ ਕੋਈ ਲੁਕਾਉਣ ਦੀ ਗੱਲ ਨਹੀਂ, ਮੈਂ ਜਿਹੜੀ ਚੀਜ਼ ਹੈਗੀ ਉਹ ਦੱਸਦਾ ਰਿਐਲਿਟੀ। ਮੇਰੇ ਪਿਤਾ ਜੀ ਦੇ ਫੁਰਨਾ ਬਣਿਆ ਜੀ ਦੀਵਾਨ 'ਚ ਵੀ, ਬਈ ਉਦੋਂ ਥੋੜ੍ਹੀ ਥੋੜ੍ਹੀ ਠੰਡ ਜਿਹੀ ਆਉਂਦੀ ਸੀ। ਕਹਿੰਦੇ ਵੀ ਜਦੋਂ ਬਾਬਾ ਜੀ ਨੂੰ ਅਗਲੀ ਪੂਰਨਮਾਸ਼ੀ ਆਇਆ ਨਾ, ਨਵੰਬਰ ਦੀ ਆਈ, ਤੇ ਬਾਬਾ ਜੀ ਲੋਈ ਦੀ ਬੁੱਕਲ ਮਾਰੀ। My dad actually, he was thinking in the mind actually ਵੀ ਜੇ ਨੈਕਸਟ ਪੂਰਨਮਾਸ਼ੀ ਹੈ ਵੀ ਬਾਬਾ ਜੀ ਕਰਾਂਗੇ ਦਰਸ਼ਨ, ਬਾਬਾ ਜੀ ਹੋਠ ਦੀ ਲੋਈ ਬੁੱਕਲ ਸੀ ਐਕਚੁਅਲੀ, ਹੈ ਨਾ। ਤੇ ਬਾਬਾ ਜੀ ਨੇ 15 ਮਿੰਟ ਨਹੀਂ ਜੀ ਬਾਬਾ ਜੀ ਦੀਵਾਨ 'ਚ ਬੈਠੇ, ਬਾਬਾ ਜੀ ਨੇ ਜਿਹੜੇ ਪਹਿਰੇਦਾਰ ਸੀ ਜੀ ਆਪਣੇ ਸਾਰਿਆਂ ਨੂੰ ਇਸ਼ਾਰਾ ਕਰਤਾ ਵੀ ਅਸੀਂ ਅੰਦਰ ਜਾਣਾ, ਸਾਰੇ ਰਸਤਾ ਬਣਾਇਆ ਜੀ। ਆਸਣ ਤੋਂ ਬਾਬਾ ਜੀ ਅੰਦਰ ਚਲੇ ਗਏ, ਅੰਦਰ ਆਸਣ ਤੇ ਆਪਦੇ ਚਲੇ ਗਏ। ਉੱਥੋਂ ਬਾਬਾ ਜੀ ਲੋਈ ਦੀ ਬੁੱਕਲ ਮਾਰ ਕੇ 15 ਮਿੰਟਾਂ 'ਚ ਹੀ ਬਾਬਾ ਜੀ ਵਾਪਸ ਆ ਗਏ। ਤੇ ਉਹ ਲੋਈ ਦੀ ਬੁੱਕਲ ਦੇ ਦਰਸ਼ਨ ਉਹ ਪੂਰਾ ਕਰਤਾ ਜੀ, ਕਿਉਂਕਿ ਅਗਲੀ ਪੂਰਨਮਾਸ਼ੀ ਦਾ ਬਾਬਾ ਜੀ ਨੇ ਦਰਸ਼ਨ ਦੇਣੇ ਨਹੀਂ ਸੀ, ਬਾਬਾ ਜੀ ਭਾਣਾ ਵਰਤਾ ਜਾਣਾ ਸੀ। ਫਿਰ ਉੱਥੇ ਬਾਬਾ ਜੀ ਨੇ ਦੇਖੋ ਜੀ, ਜਿੰਨੇ ਬਚਨ ਬਾਬਾ ਜੀ ਦੇ ਸੁਣੋ ਤੇ ਬਚਨ ਐਂਡ ਜਿਹੜਾ ਆਉਂਦਾ, ਹੁਣ ਹਰੇਕ ਐਤਵਾਰ ਲੱਗਦੇ ਆ ਬਚਨ, ਆਪਾਂ ਸੁਣਦੇ ਹਾਂ ਸਾਰੇ। ਹਰੇਕ ਬਚਨ ਐਂਡ ਬਾਬਾ ਜੀ ਕਰਦੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਪਰ ਉਸ ਬਾਬਾ ਜੀ ਬਚਨ ਕਰਦੇ ਸੀ, ਇਸ ਸਾਧੂ ਮਹਾਤਮਾ ਹੁੰਦੇ ਆ ਜਾਂ ਜਿਹੜੇ ਜੇ ਵੀ ਜਦੋਂ ਇਸ ਦੁਨੀਆ ਤੇ ਆਉਂਦੇ, ਡਿਊਟੀ ਤੇ ਆਉਂਦੇ ਆ, ਉਦੋਂ ਫਤਿਹ ਗਜਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜਾਣ ਲੱਗਦੇ ਉਦੋਂ ਫਤਿਹ ਗਜਾ ਕੇ ਜਾਂਦੇ, ਵਿਚਾਲੇ ਨਹੀਂ ਫਤਿਹ ਗਜਾਉਂਦੇ। ਫਿਰ ਬਾਬਾ ਜੀ ਐਗਜ਼ਾਮਪਲ ਦਿੱਤੀ, ਬਾਬਾ ਜੀ ਕਹਿੰਦੇ ਵੀ ਇਹ ਦੋ ਪਰਿਵਾਰ ਬੰਦੇ ਆਪਸ ਵਿੱਚ ਮਿਲਦੇ ਆ, ਫਤਿਹ ਗਜਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਦੋ ਚਾਰ ਗੱਲਾਂ ਕਰ ਲਓ, ਫਿਰ ਫਤਿਹ ਗਜਾ ਦਿਓ, ਫਿਰ ਦੋ ਚਾਰ ਗੱਲਾਂ ਕਰ ਲਓ, ਫਿਰ ਫਤਿਹ ਗਜਾ ਦਿਓ। ਬਾਬਾ ਜੀ ਕਹਿੰਦੇ ਇਸ ਤਰ੍ਹਾਂ ਜੇ ਵੀ ਆਪਦੇ ਪੜਾਅ ਦੇ ਵਿਚਾਲੇ ਫਤਿਹ ਬੁਲਾਈ ਜਾਓ ਨਾ, ਅਗਲਾ ਕਹਿੰਦੇ ਉਹ ਕਹਿੰਦਾ ਵੀ ਦਿਮਾਗ 'ਚ ਨੁਕਸ ਆ ਵੀ ਜਿਹੜਾ ਕਰੀ ਜਾਂਦਾ। ਬਾਬਾ ਜੀ ਕਹਿੰਦੇ ਮਹਾਂਪੁਰਸ਼ ਜਦੋਂ ਡਿਊਟੀ ਤੇ ਆਉਂਦੇ ਆ ਉਦੋਂ ਫਤਿਹ ਗਜਾਉਂਦੇ ਆ, ਜਾਂ ਜਿਹੜੇ ਡਿਊਟੀ ਤੋਂ ਜਾਂਦੇ ਆ ਉਸ ਮੌਕੇ ਫਤਿਹ ਗਜਾਉਂਦੇ ਆ। ਉਹੀ ਚੀਜ਼ ਦੇਖੋ ਜੀ, ਬਚਨ ਰਿਕਾਰਡ ਕੀਤੇ ਹੋਏ ਆ। ਉਹ ਚੀਜ਼ ਬਾਬਾ ਜੀ ਨੇ ਵੀ ਉੱਥੇ ਵੀ ਜਿਵੇਂ ਪੰਜੌਰ ਗਾਰਡਨ ਬਾਬਾ ਜੀ ਬਚਨ ਕੀਤੇ ਵੀ ਸਾਡੇ ਤਾਂ ਆਪ ਸੰਤ ਸੱਦਾ ਅਸੀਂ ਜਾ ਰਹੇ ਹਾਂ, ਦੱਸ ਕੇ ਗਏ ਆ ਵੀ ਉਹ ਵੀ ਅਸੀਂ ਰੈਡੀ ਹਾਂ, ਰੈਡੀ ਟੂ ਡਿਪਾਰਟ ਐਕਚੁਅਲੀ, ਉਹਦੇ ਹੁਕਮ ਦੀ ਉਡੀਕ ਕਰ ਰਹੇ ਹਾਂ। ਤੇ ਵੀ ਕਹਿੰਦੇ ਨਾਲੇ ਬਾਬਾ ਜੀ ਇਹ ਵੀ ਬਚਨ ਕੀਤੇ, ਕਹਿੰਦੇ ਤੂੰ ਕੈਰੋਂ ਦੀ ਕੁਰਸੀ ਦੀ ਗੱਲ ਕਰਦੀ ਤੇ ਸਾਡੇ ਤੋਂ ਬਾਅਦ ਸਾਡੀ ਕੁਰਸੀ, ਸਾਡੀ ਗੱਦੀ ਤੇ ਵੀ ਬਹੁਤ ਵੀ ਕਲੇਮ ਕਰਨਗੇ। ਇਹ ਵੀ ਬਾਬਾ ਜੀ ਨੇ ਬਚਨ ਕੀਤੇ ਆ। ਉਹ ਸਰਦਾਰ ਅਸਦ ਨੂੰ ਪਤਾ ਸੀ ਸਾਰਾ।
ਹਾਂ, ਇਹ ਸਰਦਾਰ ਸਿੰਘ ਨੂੰ ਪਤਾ ਜੀ, ਹੁਣ ਤੁਸੀਂ ਸੁਣੋਗੇ, ਦੱਸ ਦੇਣਗੇ ਉਹ। ਇਹ ਬਾਬਾ ਜੀ ਦੇ ਆਪਦੇ ਬਚਨ ਸੀਗੇ। ਫਿਰ ਬਾਬਾ ਜੀ ਨੇ ਫਤਿਹ ਬੁਲਾਈ, ਦੋਨਾਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਸਾਰਿਆਂ ਨੂੰ। ਇਹ ਬਾਬਾ ਜੀ ਅਖੀਰੀ ਫਤਿਹ ਬੁਲਾਈ। ਉਹ ਤੋਂ ਬਾਅਦ ਬਾਬਾ ਜੀ ਨੇ 2 ਅਕਤੂਬਰ ਦੀ ਪੂਰਨਮਾਸ਼ੀ ਸੀ ਤੇ 7 ਅਕਤੂਬਰ ਨੂੰ ਬਾਬਾ ਜੀ ਭਾਣਾ ਵਰਤਾ ਗਏ। ਭਾਣਾ ਵਰਤਾ ਗਏ ਜੀ। ਦੇਖੋ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ, ਬੈਰਾਗਮਈ ਚੱਲ ਪਿਆ ਜੀ ਸਾਰਾ ਕੰਮ ਜੀ। ਫਿਰ ਭਾਈ ਕੇਹਰ ਸਿੰਘ ਜੀ ਵੀ ਤੇ ਵੀ ਧਾਰਨਾ ਜੀ ਵੀ ਬਾਬਾ ਜੀ 9 ਤਰੀਕ ਨੂੰ ਹਰੀਕੇ ਪੱਤਣ ਲੈ ਕੇ ਗਏ। 9 ਤਰੀਕ ਹਰੀਕੇ ਪੱਤਣ 'ਚ ਜਲ ਪ੍ਰਵਾਹ ਕਰਨ ਸੀ, ਬਾਬਾ ਜੀ ਲੈ ਕੇ ਗਏ। ਤੇ ਉਸ ਮੌਕੇ ਜੀ ਭਾਈ ਕੇਹਰ ਸਿੰਘ ਨੇ ਧਾਰਨਾ ਸੀ, ਸੇਵਕ ਕੀ ਓੜਕ ਨਿਭੀ ਪ੍ਰੀਤ, ਤੇ ਜੀਵਤ ਸਾਹਿਬ ਆਪਣਾ, ਜੀਵਤ ਸਾਹਿਬ ਸੇਵੋ ਆਪਣਾ, ਚਲਤੇ ਰੱਖ ਚੀਤ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰੱਖ ਚੀਤ। ਤੇ ਵੀ ਬਾਣੀ ਚ 1000 ਅੰਗ ਤੇ ਆ। ਇਹ ਧਾਰਨਾ ਲੱਗੀ ਸੀ ਭਾਈ ਕੇਹਰ ਸਿੰਘ, ਬੈਰਾਗਮਈ ਚੱਲਦਾ। ਵਿਛੋੜਾ ਸੁਣੇ ਦੁੱਖ, ਬਿਨ ਡਿਠੇ ਮਰਿਆਓ, ਮਰਿਆਓ। ਬਾਝ ਪਿਆਰੇ ਆਪਣੇ ਬਿਰਨ ਧਰੋ। ਬਾਝ ਆਪਣੇ ਗੁਰੂ ਦੇ, ਆਪਣੇ ਪਿਆਰੇ ਤੋਂ ਬਾਝ ਨਾ ਵੀ ਧਰੋ ਜੀਵਨ ਕਾਹਦਾ ਵਾ ਜੀ। ਇਹ ਵੀ 1000 1100 ਅੰਗ ਤੇ ਆ। ਹੈਂ। ਅੱਖੀ ਦੇਖ, ਅੱਖੀ ਦੇਖ ਕਸਈਆ, ਹਰਾ ਨਾਮ ਪਿਖੰਨ, ਜੇਕਰ ਦੂਜਾ ਦੇਖਤੇ, ਜਨ ਨਾਨਕ ਕੱਢ ਚੰਨ। 1318 ਤੇ ਵੀ ਅੱਖਾਂ ਇਹੀ ਹੈ, ਬਾਬਾ ਜੀ ਇਹ ਬਚਨ ਕੀਤੇ ਜੀ, ਅੱਖਾਂ ਦੂਜੇ ਨਹੀਂ ਦੇਖਣਾ ਚਾਹੀਦਾ, ਆਪਦੇ ਮਾਲਕ ਨੂੰ ਜਿਸ ਦੇਖਣਾ ਚਾਹੀਦਾ, ਮਾਲਕ ਦੇ ਦੇਖਣਾ। ਜਿਹੜਾ ਬੰਦਾ ਮਿਸ ਪਾ ਗਿਆ ਪੂਰੇ, ਉਹ ਖੱਟ ਗਿਆ ਜਹਾਨ ਦੇ ਵਿੱਚ। ਹਾਂ ਜੀ, ਸਾਜਨ ਤੇਰੇ ਚਰਨ ਕੀ ਹੋ ਰਹਾ ਸਦ ਧੂਰ, ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ। ਤੇ 899 ਅੰਗ ਤੇ ਆ। ਤੇ ਵੀ ਬਾਬਾ ਜੀ ਬਚਨ ਕਰਦੇ ਸੀ ਵੀ ਦੂਜੇ ਨੂੰ ਦੇਖਣੇ ਵੀ ਜੇ ਕੋਈ ਸਮਾਂ ਆ ਜਾਵੇ, ਬਾਬਾ ਜੀ ਨੇ ਬਚਨ ਕੀਤਾ, ਬਾਅਦ ਜੀ ਜਾ ਕੇ ਉੱਥੇ ਵੀ 6 ਅਕਤੂਬਰ ਨੂੰ ਮੋਗੇ ਬਾਅਦ ਜੀ ਫਿਰ ਉੱਥੋਂ ਆਏ, ਬਾਬਾ ਜੀ ਨੇ ਬਚਨ ਕੀਤੇ, ਬਾਅਦ ਵੀ ਤੂੰ ਲੋਕਾਂ ਦੀ ਉਮਰਾਂ ਵਧਾਉਣਾ, ਸਾਡੀ ਉਮਰ ਵਧਾ ਦੇ। ਉਹ ਕਹਿੰਦਾ, ਬਾਬਾ ਜੀ, ਅਸੀਂ ਕੌਣ ਵਧਾਉਣਾ, ਤੁਸੀਂ ਤਾਂ ਵੀ ਸਾਰੀ ਜਹਾਨ ਦੀ ਉਮਰ ਵਧਾਉਣੀ ਹੈ। ਤੇ ਫਿਰ ਬਾਬਾ ਜੀ ਬਚਨ ਕੀਤੇ, ਕਹਿੰਦੇ, ਅੱਜ ਤਾਂ ਤੂੰ ਐਂ ਆ ਗਿਆ, ਕੇਸ ਮਗਰੋਂ ਖੁੱਲ੍ਹੇ ਆ, ਵੀ ਪਤੀ ਪਰਦੇਸ ਨੂੰ ਤੁਰ ਜੇ, ਪਤੀ ਪਰਦੇਸ ਨੂੰ ਤੁਰ ਜੇ, ਪਤਨੀ ਮਗਰੋਂ ਜੰਗਲਾਂ 'ਚ ਵਾਲ ਖੁੱਲ੍ਹੇ ਤੇ ਕੀਰਨੇ ਪਾਉਂਦੀ ਫਿਰਦੇ, ਕਿੱਥੇ ਗਿਆ, ਕਿੱਥੇ ਗਿਆ। ਬਾਬਾ ਜੀ ਐਗਜ਼ੈਕਟਲੀ ਇਹ ਵਰਡਿੰਗ ਬਚਨ ਕਰਕੇ ਆਪ ਅੰਦਰ ਚਲੇ ਗਏ। ਮੇਰੇ ਪਿਤਾ ਜੀ, he was present at that time ਉਸ ਮੌਕੇ ਜੀ, ਹੈ ਨਾ? ਹਾਂਜੀ। ਜੇ ਫਿਰ ਬਾਬਾ ਜੀ ਪੁੱਛਿਆ ਕਿ ਜੇ ਤੂੰ ਤੁਠੇ ਕਿਰਪਾਨ ਨਾ ਦੂਜਾ ਵਿਖਾਲ। ਦੇਖੋ, ਜੇ ਤੂੰ ਤੁਠੇ ਕਿਰਪਾਨ ਨਾ ਦੂਜਾ ਵਿਖਾਏ, ਮੈਂ ਦਾਤਣੀ ਨੇ ਤੇਰੇ ਰੱਖਾਂ ਸੰਭਾਲ। ਵੀ ਦੂਜੇ ਨੂੰ ਕਾਹਤੋਂ ਦੇਖਣਾ ਜੀ? ਬਾਬਾ ਜੀ ਇੱਕ ਜਿੱਥੇ ਖੜਾ ਤੇ ਜੀ, ਉੱਥੇ ਹੋਵੇ ਜੀ। ਹਾਂ ਜੀ, ਤੇ ਜਿਵੇਂ ਅਲਾਮਾ ਇਕਬਾਲ ਦਾ ਵੀ ਇੱਕ ਸ਼ੇਰ ਹੈ ਜੀ। ਅਲਾਮਾ ਇਕਬਾਲ ਨਾ ਇੱਕ, ਉਹ ਵਿੱਚ ਆਪਾਂ ਕੋਈ ਉਹ ਗੁਰਬਾਣੀ ਦੇ ਵਿੱਚ ਆਪਾਂ ਉਹ ਤਾਂ ਨਹੀਂ ਲਾਉਂਦੇ, ਪਰ ਉਹ ਇਹ ਵੀ ਵੀ ਦੇਖੋ ਤੁਸੀਂ, ਬੈਰਾਗ ਦੀ ਹੈ ਜੀ। ਹਾਂ, ਤੇ जो मज़ा इंतज़ार में है, जो मज़ा इंतज़ार में है, ਬਾਬਾ ਜੀ ਦੇ ਬੈਰਾਗ ਦੇ ਵਿੱਚ ਇੰਤਜ਼ਾਰ 'ਚ ਬਾਬਾ ਜੀ ਆਉਣਗੇ, ਆਉਣਗੇ, ਆਉਣਗੇ। जो मज़ा इंतज़ार है, वो वसले यार में नहीं। हाँ, जो वसले यार में नहीं, जो मज़ा इंतज़ार में है, वो वसले यार में नहीं। ਜੋ ਮਜ਼ਾ ਇੰਤਜ਼ਾਰ 'ਚ ਹੈ ਨਾ, ਵੀ ਬਾਬਾ ਜੀ ਇੰਤਜ਼ਾਰ 'ਚ ਵੀ ਆਪਾਂ ਕਰ ਰਹੇ ਹਾਂ, ਉਹ ਬਾਬਾ ਜੀ ਦੇ ਮਿਲਾਪ ਦੇ ਵਿੱਚ ਨਹੀਂ ਨਾ ਮਜ਼ਾ। ਦੇਖੋ ਇਹ ਬਚਨ ਸੀ। ਫਿਰ ਬਾਬਾ ਜੀ, ਚਲੋ ਜੀ, ਹੁਣ ਆ ਗਿਆ। ਫਿਰ ਬਾਬਾ ਜੀ ਭਾਣਾ ਵਰਤਾਤਾ, ਫਿਰ ਜਲ ਪ੍ਰਵਾਹ ਬਾਬਾ ਜੀ ਕੀਤੇ, ਉਹ ਸਭ ਕੱਲ੍ਹ ਵੀ ਦੱਸ ਕੇ ਹਟਿਆ। ਫਿਰ 1967 ਸੰਨ ਦੇ ਵਿੱਚ, ਆਹ ਸੁਣਨਾ ਜੀ ਗੱਲ ਅਖੀਰੀ ਹੈ। 1967 ਸੰਨ 'ਚ ਵੀ ਬਾਬਾ ਜੀ ਦੇ ਪ੍ਰਮੁੱਖ ਹਜ਼ੂਰੀਏ ਬਾਬਾ ਸਾਧੂ ਸਿੰਘ ਜੀ, ਇਹ ਉੱਥੇ ਗਏ ਤੇ ਸਾਡਾ ਪਰਿਵਾਰ ਵੀ ਨਾਲ ਹੀ ਸੀ। ਤੇ ਵੀ ਇਹ ਮੇਰਾ ਖਿਆਲ ਆਪਣਾ ਬਾਬਾ ਜੀ ਦਾ ਭਾਣਜਾ ਚਰਨ ਰਾਊਕੇ, ਇਹ ਵੀ ਨਾਲ ਹੀ ਸੀਗਾ, ਉੱਥੇ ਗਿਆ ਸੀ। ਤੇ ਰਾਮ ਸਿੰਘ ਮਲੋਟ England 'ਚ ਰਹਿੰਦੇ ਆ, ਉਹ ਵੀ ਨਾਲ ਸੀ ਜੀ। ਤੇ ਉੱਥੇ 1967 'ਚ ਮਲਕੀਤ ਸਿੰਘ ਡਰਾਈਵਰ ਹੁੰਦਾ ਸੀ ਗਾਲ ਵਾਲਾ, ਉਹ ਇੱਕ ਵੀ ਉਹ ਗੱਡੀ ਸੀ ਜੋ ਲੈ ਕੇ ਗਏ ਸੀ। ਤੇ ਉੱਥੇ ਵੀ ਉੱਥੇ ਭਜੌਰ ਗਾਰਡਨ ਚਲੇ ਗਏ, ਬਾਬਾ ਸਾਧੂ ਸਿੰਘ ਜੀ ਲੈ ਗਏ। ਉੱਥੇ ਰਾਮ ਸਰੂਪ, ਪਤਾ ਜੀ, ਰਾਮ ਸਰੂਪ ਜਿਹੜਾ ਸੀ, ਉਹੀ ਰਾਮ ਸਰੂਪ ਮਾਲੀ ਵੀ ਕਹਿੰਦਾ ਤੇ ਵੀ ਤੁਸੀਂ ਨਾਨਕਸਰੀਏ ਫੇਰ ਆ ਗਏ ਇੱਥੇ? ਇਹ ਵਰਡਿੰਗ ਬੋਲੇ ਜੀ, ਕਹਿੰਦਾ ਤੁਸੀਂ ਨਾ, ਉਹਨੇ ਰਵਾ ਤੇ ਜੀ ਸਾਰੀ ਦੁਨੀਆ, ਤੁਸੀਂ ਨਾਨਕਸਰੀਏ ਫੇਰ ਆ ਗਏ। ਮੈਟਾਡੋਰ ਗੱਡੀ ਹੁੰਦੀ ਸੀ ਜੋ ਇੱਕ, ਮਲਕੀਤ ਸਿੰਘ ਗਾਲ ਵਾਲਾ ਕੋਲ, ਉਹ ਲੈ ਕੇ ਸੀ। ਕਹਿੰਦਾ ਤੁਸੀਂ ਨਾਨਕਸਰੀਏ ਫੇਰ ਆ ਗਏ ਤੇ ਵੀ ਉਹ ਸਾਰੇ ਦੇਖਣ ਆ ਗਏ। ਕਹਿੰਦਾ ਉਹਨੂੰ ਕਿੱਥੇ ਛੱਡਿਆ ਏ, ਜਿਹੜਾ ਇੱਥੇ ਪੈੜਾਂ ਛੱਡ ਕੇ ਗਿਆ ਸੀ? ਕਹਿੰਦਾ ਉਹਨੂੰ ਕਿੱਥੇ ਛੱਡਿਆ ਏ? ਅਸੀਂ ਤਾਂ ਉਹਨਾਂ ਦੇ ਇੰਤਜ਼ਾਰ 'ਚ ਬੈਠੇ ਹਾਂ। ਕਹਿੰਦਾ ਉਹਨਾਂ ਦੇ ਪੈੜਾਂ ਦੇ ਕਹਿੰਦਾ ਦਰਸ਼ਨ ਕਰਦਾ, ਕਹਿੰਦਾ ਉਹਨੂੰ ਕਿੱਥੇ ਛੱਡਿਆ? ਸੰਗਤ ਬਹੁਤ ਜ਼ਿਆਦਾ ਜੀ ਬਈ ਬੈਰਾਗ ਛ ਗਈ ਸੀ। ਇਹ ਸੀ, ਇਹ ਸਾਖੀ ਸੀ। ਹੁਣ ਆਪਣਾ ਆ ਗਿਆ ਟੈਲੀਫੋਨ ਨੰਬਰ ਤੇ। ਇਹ ਸਾਖੀ ਜੀ ਦੇਖੋ, ਆਮ ਬੰਦਾ ਜੀ ਕਹਿੰਦੇ ਜੀ ਪੇਂਡੂ ਬੰਦੇ ਜਾਂ ਹੋਰ ਕੋਈ ਗੱਲ, ਪੜ੍ਹੇ ਲਿਖੇ ਬੰਦੇ, Lord ਕਹਿ ਰਿਹਾ ਵਾ ਵੀ England ਕਹਿ ਰਿਹਾ ਵੀ ਸਾਰੀ ਚੀਜ਼ ਦੱਸ ਰਿਹਾ, England ਦਾ Lord ਦੱਸ ਰਿਹਾ ਜੀ। ਤੇ ਵੀ ਬਹੁਤ ਵੱਡੀ ਚੀਜ਼ ਹੈ ਜੀ, ਬੜੀ ਹਾਈਲੀ ਪੋਜੀਸ਼ਨ ਆ ਉਹਨਾਂ ਦੀ, ਤਗੜੇ ਬਿਜ਼ਨਸਮੈਨ ਵੀ ਹੈ। ਤੇ ਆਪਣਾ ਹੀਥਰੋ ਏਅਰਪੋਰਟ ਤੇ ਵਿੱਚ ਵੀ ਜਿਵੇਂ ਆਪਾਂ ਰਹਾਂਗੇ, ਉਸ ਤਰ੍ਹਾਂ ਬਾਬਾ ਜੀ ਆਪਾਂ ਨੂੰ ਝੋਲੀਆਂ ਪਾਉਣਗੇ ਜੀ। ਇਹੀ ਆਪਾਂ ਮਿਹਰ ਕਰੋ, ਸੱਚੇ ਪਾਤਸ਼ਾਹ ਮਿਹਰ ਕਰਨਗੇ, ਇਹੀ ਹੈ ਜੀ। ਹਾਂਜੀ, ਅੰਤ ਵਿੱਚ ਭੁੱਲਾਂ ਹੋਈਆਂ ਤਾਂ ਕੋਈ ਮਾਫੀ ਦਿਓ, ਥੋੜ੍ਹੀ ਜਿਹੀ ਡਿਸਟਰਬੈਂਸ ਹੋ ਗਈ ਸੀ, ਫੋਨ ਆਉਂਦੇ ਸੀ, ਉਹ ਮਾਫ ਕੀਤੇ ਆ। ਤੇ ਵੀ ਜੇ ਕੋਈ ਭੁੱਲਾਂ ਹੋਈ ਦਾ, ਕੋਈ ਗਲਤ ਲਫ਼ਜ਼ ਬੋਲਿਆ, ਦਾਸ ਮਾਫੀ ਦੇ ਜਾਚਕ ਆਂ। ਅੰਤ ਵਿੱਚ ਭੁੱਲਾਂ ਚੁੱਕਾਂ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।